Shri Guru Ravidas Temple of New York ਦਾ ਪ੍ਰਬੰਧ ਸੰਭਾਲਣ ਵਾਲੀ ਕਮੇਟੀ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੀ ਨਵੀਂ ਪ੍ਰਬੰਧਕੀ ਕਮੇਟੀ ਦੀ ਚੋਣ ਬੀਤੇ ਦਿਨੀ ਸਰਬਸੰਮਤੀ ਦੇ ਨਾਲ ਹੋਈ, ਜਿਸ ਅਨੁਸਾਰ ਨਿਊਯਾਰਕ ਦੇ ਉੱਘੇ ਬਿਜ਼ਨਸਮੈਨ ਜਸਵਿੰਦਰ ਸਿੰਘ ਬਿੱਲਾ ਪ੍ਰਧਾਨ, ਪਰਮਜੀਤ ਲਾਲ ਕਮਾਮ chairman, Gurdial Ram senior vice president, Paramjit Lal Sita vice president ਤੇ ਬਲਵਿੰਦਰ ਭੌਰਾ ਜਨਰਲ ਸੈਕਟਰੀ ਤੇ ਹੋਰ ਵੀ ਕਈ ਮੈਂਬਰ ਬਣੇ। ਜਿੱਥੇ ਪੁਰਾਣੀ ਕਮੇਟੀ ਦੇ ਵੱਲੋਂ ਲਗਾਤਾਰ 4 ਵਾਰ ਭਾਵ 8 ਸਾਲ ਪ੍ਰਧਾਨਗੀ ਦੀ ਸੇਵਾ ਨਿਭਾਈ ਹੈ, ਉੱਥੇ ਹੀ ਨਵੀਂ ਬਣੀ ਕਮੇਟੀ ਦੇ ਵੱਲੋਂ ਵੀ ਗੁਰੂ ਘਰ ਦੀ ਸੇਵਾ 28 ਜਨਵਰੀ ਨੂੰ ਸੰਭਾਲ ਲਈ ਗਈ ਹੈ ਤੇ ਨਾਲ ਹੀ ਉਹਨਾਂ ਵੱਲੋਂ ਆਪਣੀ ਕਮਿਊਨਿਟੀ ਪ੍ਰਤੀ ਹਰਦਮ ਨਾਲ ਖੜਨ ਅਤੇ ਭਵਿੱਖ ਵਿੱਚ ਚੰਗੇ ਕੰਮ ਕਰਨ ਦਾ ਭਰੋਸਾ ਦਿੱਤਾ।
ਪ੍ਰਬੰਧਕ ਕਮੇਟੀ, ਟਰਸਟ ਕਮੇਟੀ ਦੇ ਮੁੱਖ ਸੇਵਾਦਾਰ ਸ਼੍ਰੀ ਅਸ਼ੋਕ ਕੁਮਾਰ ਮਾਹੀ ਜੀ ਨੂੰ ਕਿ ਪਲੀਜ਼ ਸਟੇਜ ਦੇ ਉੱਤੇ ਆਉਣ ਤੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਅਤੇ ਨਵੀਂ ਬਣੀ ਸਾਂਝੀ ਕਮੇਟੀ ਨੂੰ ਵਧਾਈਆਂ ਦੇਣ ਤੇ ਸੰਗਤਾਂ ਦਾ ਧੰਨਵਾਦ ਕਰਨ। ਸ਼੍ਰੀ ਅਸ਼ੋਕ ਕੁਮਾਰ ਜੀ ਮਾਹੀ, ਮੁੱਖ ਸੇਵਾਦਾਰ ਗੁਰੂ ਘਰ। ਜੈ ਗੁਰਦੇਵ, ਜੈ ਭੀਮ।
ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੈਠੀ ਸਾਧ ਸੰਗਤ ਜੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਆਪਾਂ ਖੁਸ਼ੀ ਦੇ ਟਾਈਮ ਇਕੱਠੇ ਹੋਏ ਹਾਂ। ਅੱਜ ਤੁਸੀਂ ਉਹ ਕਹਾਵਤ ਤੋੜ ਦਿੱਤੀ ਆ ਜਿਹੜੀ ਸ਼ੈਤਾਨ ਲੋਕਾਂ ਨੇ ਕਹੀ ਸੀ, ਬਾਬਾ ਰਵਿਦਾਸ ਸਰਾਪ ਦੇ ਗਿਆ, ਤੁਸੀਂ ਇਕੱਠੇ ਨਹੀਂ ਹੋ ਸਕਦੇ। ਬਾਬਾ ਹੀ ਕਹੀ ਗਿਆ ਸੀ ਸਾਨੂੰ, ਬਾਬਾ ਰਵਿਦਾਸ ਸਰਾਪ ਦੇ ਗਿਆ, ਤੁਸੀਂ ਇਕੱਠੇ ਨਹੀਂ ਹੋ ਸਕਦੇ। ਅੱਜ ਸਾਬਤ ਕਰ ਦਿੱਤਾ ਕਿ ਬਾਬਾ ਰਵਿਦਾਸ ਨੂੰ ਸਰਾਪ ਨਹੀਂ ਦੇ ਕੇ ਗਿਆ ਸੀ, ਬਾਣੀ ਵਿੱਚ ਸ਼ਬਦ ਉਚਾਰ ਕੇ ਗਿਆ ਸੀ, ਮਾਧੋ ਸਤਸੰਗਤ ਮਿਲ ਰਹੀ ਹੈ ਜੈਸੇ ਮੱਧ ਮੱਖੀ ਰਹੇ। ਇਸ ਕਰਕੇ ਦੂਸਰਾ ਸ਼ਬਦ, ਜਾਤੀ ਹੋਸ਼ਾ ਪਾਤੀ ਹੋਸ਼ਾ ਹੋਸ਼ਾ ਜਨਮ ਹਮਾਰਾ। ਵੇ ਮੇਰੀ ਜਾਤੀ ਦੀ ਪੱਤ ਨਹੀਂ ਕੋਈ, ਮੈਨੂੰ ਜਨਮ ਤੋਂ ਮਾੜਾ ਸਮਝ ਕੇ ਬੜਾ ਕੁਛ ਉਹਨਾਂ ਨੇ ਗੁਰੂ ਸਾਹਿਬ ਦੇ ਨਾਲ ਕੀਤਾ। ਅੱਜ ਸਾਬਤ ਕਰਤਾ ਸਮਾਜ ਨੇ, ਕਿਉਂਕਿ ਭੌਰਾ ਜੀ ਨੇ ਜਾਂ ਹੋਰ ਸਾਥੀ ਨੇ ਕਿਹਾ, ਮੇਰੀ ਚਿੰਤਾ ਕੀ ਸੀ ਜਦੋਂ ਮੈਂ 2012 ਚ ਅਮਰੀਕਾ ਦੀ ਧਰਤੀ ਤੇ ਪੰਜਾਬ ਤੋਂ ਆਇਆ, ਤਾਂ ਦੋਸਤੋ ਉਸ ਵੇਲੇ ਮੈਨੂੰ ਇਹ ਪਤਾ ਲੱਗਾ ਕਿ ਇੱਥੇ ਕੁਛ ਨਾ ਕੁਛ ਗੜਬੜ ਗੁਰੂ ਘਰ ਤੇ, ਕਿਉਂਕਿ ਇੰਡੀਆ 'ਚ ਬੈਠੇ ਲੋਕ, ਇਹ ਹਕੀਕਤ ਆ, ਦੋ ਨੂੰ ਜਾਣਦੇ ਆ ਅਮਰੀਕਾ ਤੋਂ ਪਹਿਲਾਂ, ਨਿਊਯਾਰਕ ਔਰ ਕੈਲੀਫੋਰਨੀਆ, ਬਾਕੀ ਸਟੇਟ ਨੂੰ ਕੋਈ ਨਹੀਂ ਜਾਣਦਾ। ਉਹ ਅਮਰੀਕਾ ਨੂੰ ਨਿਊਯਾਰਕ ਹੀ ਸਮਝਦੇ ਸੀ ਜਿਹੜੇ ਆਮ ਲੋਕ ਆ ਇੱਥੇ। ਮੈਂ ਸੋਚਿਆ ਕਿ ਗੁਰੂ ਰਵਿਦਾਸ ਦੀ ਜਿਹੜੀ ਸੰਗਤ ਆ, ਉਹ ਗੁਰੂ ਰਵਿਦਾਸ ਦੀ ਫੈਮਿਲੀ ਨੂੰ ਮਦਦ ਦੇਣ ਦੀ ਬਜਾਏ ਆਪੇ ਲੜੀ ਜਾਂਦੇ ਆ। ਕੋਸ਼ਿਸ਼ ਰਹੀ, ਕੋਸ਼ਿਸ਼ 2016 ਸ਼ੁਰੂ ਹੋਈ ਸੀ। 2016 ਚ ਲੱਗੇ ਰਹੇ, ਅਸੀਂ ਹਟੇ ਨਹੀਂ। ਫਿਰ ਵੀ ਸਾਡੇ ਉਹ ਗੁਰਦਿਆਲ ਸਿੰਘ ਜੀ ਬੈਠੇ ਆ, ਉਹ ਮੇਰੇ ਉਸ ਵੇਲੇ ਦੇ ਸਹਿਯੋਗੀ ਰਹੇ ਆ। ਲੰਮਾ ਸਮਾਂ ਅਸੀਂ ਲੱਗੇ ਰਹੇ। ਚਲੋ ਅਸੀਂ ਮੰਨ ਲਿਆ ਕਿ ਕਿਤੇ ਨਾ ਕਿਤੇ ਸਾਡੇ 'ਚ ਵੀ ਘਾਟ ਹੋ ਸਕਦੀ ਹੈ, ਅਸੀਂ ਉਹ ਜੜੇ ਨਹੀਂ ਫੜੇ ਜਿਹੜੀ ਫੜਨੀ ਚਾਹੀਦੀ ਸੀ, ਪਰ ਨਹੀਂ, ਇਦਾਂ ਦੀ ਗੱਲ ਵੀ ਨਹੀਂ ਸੀ। ਦੂਰੀਆਂ ਇਸ ਲੈਵਲ ਤੇ ਸੀ। ਤੁਹਾਡੀ ਜਾਣਕਾਰੀ ਲਈ, ਜੇ ਦੋਹਾਂ ਕਮੇਟੀਆਂ ਦੇ ਵਿੱਚੋਂ ਇੱਕ ਨਵਾਂ ਬੰਦਾ ਕੱਢ ਕੇ ਲਿਆਂਦਾ, ਮੈਂ ਉਸ ਦਿਨ ਮੀਟਿੰਗ ਦੇ ਵਿੱਚ ਸੀ, ਨਵਾਂ ਬੰਦਾ ਕੱਢ ਕੇ ਲਿਆਂਦਾ, ਜਿੱਦਾਂ ਦੱਸਿਆ ਸੀਗਾ ਵੀ ਬਰਕਾ ਵਾਲੀ ਨੂੰ ਬਣਾਉਣਾ ਚਾਹੁੰਦੇ ਸੀ, ਉਹਦਾ ਕਾਰਨ ਵੀ ਇਹੀ ਸੀ ਵੀ ਨਵਾਂ ਬੰਦਾ ਲੈ ਕੇ ਆਓ ਜਿਹੜਾ ਦੋਨਾਂ ਨੂੰ ਇਕੱਠੇ ਕਰ ਲਵੇ ਕਿਸੇ ਤਰ੍ਹਾਂ।
ਬੋਲੇ ਸੋ ਨਿਹਾਲ।
ਐਸੀ ਲਾਗ ਤੁਝ ਬਿਨ ਕੌਣ ਕਰੇ, ਗਰੀਬ ਨਵਾਜ਼ ਗੁਸਾਈਆਂ ਮੇਰੇ ਮਾਥੇ ਛਤਰ ਧਰੇ। ਜਾਂ ਕੀ ਛੋਟ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਲੜੇ। ਨੀਚ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮ ਦੇਵ ਕਬੀਰ ਤਰਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੀ ਸਮੂਹ ਸੰਗਤ ਜੀ ਵਧਾਈ ਦੇਣੀ ਚਾਹੁੰਦਾ ਹਾਂ, ਜਿਸ ਦੇ ਸਹਿਯੋਗ ਨਾਲ ਸਰਬਸੰਮਤੀ ਉੱਤੇ ਸਹਿਮਤੀ ਹੋਈ ਹੈ। ਆਪ ਸਭ ਨੇ ਮੈਨੂੰ ਗੁਰੂ ਘਰ ਦੇ ਮੁੱਖ ਸੇਵਾਦਾਰ ਵਜੋਂ ਜੋ ਸੇਵਾ ਦਿੱਤੀ ਹੈ, ਉਸ ਨੂੰ ਨਿਭਾਉਣ ਲਈ ਮੈਂ ਦਿਨ ਰਾਤ ਤਤਪਰਤਾ ਰਹਾਂਗਾ। ਅਮਰੀਕਾ ਪੁੱਜੀ ਸਾਡੀ ਪਹਿਲੀ ਪੀੜ੍ਹੀ ਨੇ ਇਸ ਗੁਰੂ ਘਰ ਦੀ ਸਥਾਪਨਾ ਜਿੱਥੇ ਧਾਰਮਿਕ ਸ਼ਰਧਾ ਪੂਰੀ ਕਰਨ ਦੀ ਸੋਚ ਨਾਲ ਕੀਤੀ ਸੀ, ਉੱਥੇ ਆਪਸੀ ਪਿਆਰ ਵਧਾਉਣ, ਸਮਾਜ ਦੇ ਮਸਲਿਆਂ ਨੂੰ ਸੁਲਝਾਉਣ ਅਤੇ ਲੋੜਵੰਦਾਂ ਦੀ ਮਦਦ ਕਰਨ ਨੂੰ ਵੀ ਪਹਿਲ ਦਿੱਤੀ ਸੀ। ਸੋ ਮੇਰੇ ਤੋਂ ਪਹਿਲਾਂ ਜਿੰਨੇ ਵੀ ਪ੍ਰਧਾਨ ਬਣੇ, ਸਭ ਨੇ ਆਪੋ ਆਪਣੀ ਸੋਚ ਅਤੇ ਵਿੱਤ ਅਨੁਸਾਰ ਗੁਰੂ ਘਰ ਦੀ ਸੇਵਾ ਕੀਤੀ। ਜੋ ਵੀ ਉਹ ਗੁਰੂ ਘਰ ਲਈ ਕਰ ਸਕਦੇ ਸਨ, ਉਹਨਾਂ ਨੇ ਕੀਤਾ। ਮੈਂ ਉਹਨਾਂ ਦਾ ਸਤਿਕਾਰ ਕਰਦਾ ਹਾਂ ਅਤੇ ਜਿਹੜੇ ਉਹਨਾਂ ਤੋਂ ਪਹਿਲਾਂ ਵੀ ਇਤਿਹਾਸ ਵਿੱਚ ਪ੍ਰਧਾਨ ਤੇ ਕਮੇਟੀਆਂ ਸੇਵਾ ਕਰ ਚੁੱਕੀਆਂ ਹਨ, ਸਭ ਨੇ ਹੀ ਆਪੋ ਆਪਣਾ ਯੋਗਦਾਨ ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਲਈ ਪਾਇਆ। ਇਸ ਵਾਰ ਜੋ ਸਰਬਸੰਮਤੀ ਹੋਈ ਹੈ, ਉਸ ਨਾਲ ਜਿੱਥੇ ਨਿਊਯਾਰਕ ਵਸਦੇ ਸਮਾਜ ਵਿੱਚ ਪਿਆਰ ਵਧੇਗਾ, ਉੱਥੇ ਦੂਜੇ ਭਾਈਚਾਰਿਆਂ ਵਿੱਚ ਵੀ ਯਕੀਨਨ ਹੀ ਸਾਡੇ ਸਮਾਜ ਨੂੰ ਸਤਿਕਾਰ ਵੀ ਮਿਲੇਗਾ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸਿੱਖਿਆ ਨਾਲ ਮੈਂ ਉਸ ਉੱਤੇ ਪੂਰਾ ਨਿਭਣ ਦੀ ਦਿਨ ਰਾਤ ਕੋਸ਼ਿਸ਼ ਕਰਾਂਗਾ। ਸੋ ਅੱਜ ਤੋਂ ਇਸ ਗੁਰੂ ਘਰ ਵਿੱਚ ਕੋਈ ਵੀ ਧੜਾ ਨਹੀਂ ਹੈ, ਸਭ ਨੂੰ ਇੱਕੋ ਜਿਹਾ ਹੀ ਸਤਿਕਾਰ ਮਿਲੇਗਾ ਅਤੇ ਸਭ ਤੋਂ ਇਹੀ ਆਸ ਵੀ ਰਹੇਗੀ, ਹਰ ਕੋਈ ਗੁਰੂ ਘਰ ਲਈ ਆਪਣੀ ਨਿਸ਼ਕਾਮ ਸੇਵਾ ਭੇਟ ਕਰਨ ਲਈ ਤਿਆਰ ਰਹੇਗਾ। ਆਪ ਸਭ ਸੰਗਤ ਗੁਰੂ ਰੂਪ ਹੋ ਤੇ ਜੋ ਮੈਂ ਆਪ ਜੀ ਤੋਂ ਇਹ ਸੇਧ ਲੈ ਕੇ ਗੁਰੂ ਘਰ ਦੇ ਕਾਰਜ ਕਰਾਂਗਾ ਅਤੇ ਜਿੱਥੇ ਵੀ ਆਪ ਜੀ ਨੂੰ ਲੱਗੇ ਮੇਰੇ ਤੋਂ ਕੁਝ ਗਲਤ ਹੋ ਰਿਹਾ ਹੈ, ਸਾਧ ਸੰਗਤ ਮੈਨੂੰ ਹੱਥ ਫੜ ਕੇ ਰੋਕ ਸਕਦੀ ਹੈ। ਮੈਂ ਬਹੁਤ ਕੁਝ ਨਾ ਬੋਲਦਾ ਹੋਇਆ ਆਪ ਜੀ ਨਾਲ ਇਹ ਵਾਅਦਾ ਕਰਦਾ ਹਾਂ ਕਿ ਮੈਂ ਗੁਰੂ ਘਰ ਦੀ ਸੇਵਾ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕਰਾਂਗਾ। ਮੈਨੂੰ ਆਪਣੇ ਗੁਰੂ ਉੱਤੇ ਪੂਰਾ ਯਕੀਨ ਹੈ, ਜੇਕਰ ਉਹ ਮੇਰੇ ਤੋਂ ਇਹ ਸੇਵਾ ਲੈਣ ਲੱਗੇ ਹਨ ਤਾਂ ਮੇਰੇ ਸਿਰ ਉੱਤੇ ਹੱਥ ਰੱਖ ਕੇ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਮੈਨੂੰ।
ਅੱਜ ਦੇ ਇਸ ਬਹੁਤ ਮਹਾਨ ਅਤੇ ਇਤਿਹਾਸਕ ਸਮਾਰੋਹ ਵਿੱਚ ਸਾਰੀ ਸੰਗਤ ਅੱਜ ਬਹੁਤ ਹੀ ਉਤਸ਼ਾਹ ਅਤੇ ਪਿਆਰ ਦੇ ਨਾਲ ਗੁਰੂ ਘਰ ਵਿਖੇ ਇਕੱਤਰਿਤ ਹੋਏ ਹਨ, ਕਿਉਂਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੀ ਕਮੇਟੀ ਆ, ਨਵੀਂ ਕਮੇਟੀ ਦੀ ਸਥਾਪਨਾ ਹੋਈ ਹੈ, ਉਹਦੇ ਸੰਯੋਗ ਵਿੱਚ ਅੱਜ ਅਸੀਂ ਉਹਨਾਂ ਨਵੇਂ ਸੇਵਾਦਾਰਾਂ ਨੂੰ ਬਹੁਤ ਵਧਾਈ ਅਤੇ ਉਤਸ਼ਾਹ ਦੇਣ ਲਈ ਇਕੱਤਰਿਤ ਹੋਏ ਹਾਂ, ਕਿਉਂਕਿ ਜਦੋਂ ਵੀ ਆਪਾਂ ਕੋਈ ਨਵੀਂ ਕਮੇਟੀ ਚੁਣਦੇ ਹਾਂ ਤਾਂ ਦਾਸ ਨੂੰ ਪਤਾ ਹੈ ਕਿ ਦਾਸ ਦੋ ਵਾਰੀ ਆਪ ਸਭ ਨੇ ਗੁਰੂ ਘਰ ਦੀ ਸੇਵਾ ਲਈ ਚੇਅਰਮੈਨ ਤੇ ਪ੍ਰਧਾਨ ਦੀ ਸੇਵਾ ਜਿਹੜੀ ਆ ਉਹ ਸੌਂਪੀ ਸੀ, ਤੇ ਉਸ ਤੋਂ ਸਿੱਧ ਹੋਇਆ ਸੀ ਕਿ ਸੰਗਤ ਜਿਹੜੀ ਆ ਉਹੀ ਸਭ ਨੂੰ ਉੱਚਾ ਅਤੇ ਇਸ ਯੋਗ ਬਣਾਉਂਦੇ ਹਨ। ਸੋ ਅੱਜ ਅਸੀਂ ਇਹਨਾਂ ਜਿੰਨੇ ਵੀ ਸੇਵਾਦਾਰ ਅੱਜ ਚੁਣੇ ਗਏ ਹਨ, ਉਹਨਾਂ ਨੂੰ ਅਸੀਂ ਯਕੀਨ ਦਿਲਾਉਂਦੇ ਹਾਂ ਕਿ ਆਪ ਬੜੇ ਪਿਆਰ ਤੇ ਉਤਸ਼ਾਹ ਦੇ ਨਾਲ ਇਸ ਗੁਰੂ ਘਰ ਦੀ ਸੇਵਾ ਲਈ ਹਰ ਵੇਲੇ ਤਤਪਰ ਰਹੋ ਤੇ ਸਮਾਜ ਸਾਰਾ ਜਾਂ ਜਿਹੜੀ ਸੰਗਤ ਆ, ਉਹ ਤੁਹਾਡਾ ਸਾਥ ਦੇਵੇਗੀ, ਕਿਉਂਕਿ ਸੰਗਤ ਉਸ ਵੇਲੇ ਬੜੀ ਖੁਸ਼ ਹੁੰਦੀ ਹੈ ਜਦੋਂ ਤੁਸੀਂ ਆਪਣੀ ਸੇਵਾ।
ਇੱਕ ਵਾਰ ਫੇਰ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਸੰਗਤਾਂ ਨੇ ਬਹੁਤ ਉੱਘਾ ਯੋਗਦਾਨ ਦਿਖਾਇਆ ਹੈ। ਨਵੀਂ ਕਮੇਟੀ ਚੁਣੀ ਗਈ ਹੈ ਜੋ ਕਿ ਸਰਬਸਾਂਝੀ ਕਮੇਟੀ ਹੈ। ਆਪ ਸੰਗਤਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾਈ ਰੱਖਿਓ। ਜਿਸ ਸੋਚ ਨੂੰ, ਜਿਸ ਮਨੋਰਥ ਨੂੰ ਲੈ ਕੇ ਕਮੇਟੀ ਆਈ ਹੈ, ਅਸੀਂ ਤੁਹਾਡੀ ਸੋਚ ਦੇ ਮੁਤਾਬਕ ਉਹਨਾਂ ਸੋਚਾਂ ਗੱਲਾਂ ਤੇ ਪੂਰਾ ਉਤਰ ਸਕੀਏ। ਇਹ ਸਾਡੇ ਵੱਲੋਂ ਔਰ ਆਪਣੇ ਵੱਲੋਂ ਮਨਾਂ ਵਿੱਚੋਂ ਇੱਕ ਵਾਹਿਗੁਰੂ ਪਾਸੇ ਜ਼ਰੂਰ ਅਰਦਾਸ ਕਰਿਓ। ਕੁਝ ਭਰਮ ਭੁਲੇਖੇ ਜਿਹੜੇ ਪਹਿਲਾਂ ਪਾਏ ਗਏ ਸਨ, ਕਿਉਂਕਿ ਮੇਰੇ ਤੋਂ ਪਹਿਲਾਂ ਕਾਫੀ ਬੁਲਾਰਿਆਂ ਨੇ ਮੇਰਾ ਨਾਂ ਜਾਂ ਮੇਰੇ ਨਾਲ ਸਾਥੀ ਧੀਰਜ ਕੁਮਾਰ ਜੀ, ਉਹਨਾਂ ਦਾ ਬਹੁਤ ਜ਼ਿਕਰ ਕੀਤਾ। ਪਰ ਮੈਂ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਅਸੀਂ ਬੇਸ਼ੱਕ ਦੋ ਚਾਰ ਬੰਦੇ, ਜਿਨ੍ਹਾਂ ਵਿੱਚ ਮਨੋਜ ਸਿੰਘ ਹੈਪੀ ਜੀ, ਮੇਰੇ ਵੀਰ ਹੈਰੀ ਭਾਜੀ ਨਾਰਥ ਕੈਰੋਲਾਈਨਾ ਤੋਂ, ਰਮੇਸ਼ ਭਾਜੀ, ਧੀਰਜ ਕੁਮਾਰ ਜੀ, ਬਿੱਟੂ ਜੀ, ਜੁਗਨੂ ਜੀ, ਸਾਡੇ ਨਾਲ ਕੁਝ ਬੰਦੇ ਸੀ ਜਿਹੜੇ ਕਿ ਅਸੀਂ ਬਿਹਾਈਂਡ ਦਾ ਸੀਨ ਕੰਮ ਕਰਦੇ ਪਏ ਸੀ ਕਾਫੀ ਦੇਰ ਤੋਂ। ਕੋਸ਼ਿਸ਼ਾਂ ਬੜੀ ਦੇਰ ਤੋਂ ਲੱਗੀਆਂ ਸਨ, ਪਰ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ, ਜਿੰਨੇ ਤੁਸੀਂ ਬੈਠੇ ਹੋ, ਤੁਹਾਡੇ ਸਾਰਿਆਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਨੇਪਰੇ ਨਹੀਂ ਸੀ ਚੜ੍ਹ ਸਕਦਾ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਤੇ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਅਤੇ ਬਾਬਾ ਸਾਹਿਬ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਨਿਊਯਾਰਕ ਅਤੇ ਟਰਾਈ ਸਟੇਟ ਦੀਆਂ ਸੰਗਤਾਂ ਨੇ ਸਾਨੂੰ ਇਹੋ ਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਸਾਨੂੰ ਇਕੱਠੇ ਹੋਣ ਦੀ ਬਹੁਤ ਲੋੜ ਸੀ ਤੇ ਅਸੀਂ ਆਖਰ ਉਸ ਦਿਨ ਤੇ ਪਹੁੰਚ ਗਏ ਹਾਂ ਜੋ ਕਿ ਸਾਨੂੰ ਸੰਗਤਾਂ ਨੇ ਬਹੁਤ ਹੀ ਚਿਰਾਂ ਤੋਂ ਸੋਚ ਰਹੀ ਸੀ ਕਿ ਇਹ ਦਿਨ ਕਦੇ ਆਊਗਾ। ਮੈਂ ਉਹਦੇ ਵਿੱਚ ਬਾਕੀ ਸਾਰੇ ਹੀ ਸਾਥੀਆਂ ਦੇ ਨਾਮ ਮੇਰੇ ਖਿਆਲ ਲੈ ਹੀ ਦਿੱਤੇ ਆ। ਕੁਛ ਸਾਡੇ ਅਸ਼ੋਕ ਮਾਹੀ ਜੀ ਨੇ ਤੇ ਸਾਡੇ ਭੌਰਾ ਜੀ ਨੇ, ਸਾਡੇ ਪ੍ਰਧਾਨ ਜੀ ਨੇ, ਸਾਰਿਆਂ ਦਾ ਹੀ ਬਹੁਤ ਸਹਿਯੋਗ ਆ। ਤੇ ਮੈਂ ਸਪੈਸ਼ਲ ਤੌਰ ਤੇ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਕਿ ਸਾਡੇ ਦੋ ਸੰਸਥਾਵਾਂ ਨਿਊਯਾਰਕ ਵਿੱਚ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਅਤੇ ਬੇਗਮਪੁਰਾ ਕਲਚਰ ਸੁਸਾਇਟੀ, ਹੋਂਦ ਵਿੱਚ ਗੁਰੂ ਘਰ ਦੇ ਸਭਾ ਦੇ ਨਾਲ ਪੈਰਲਲ ਚੱਲਦੀਆਂ ਹਨ, ਜਿਨ੍ਹਾਂ ਦੇ ਕਿ ਕਾਫੀ ਪਹਿਲਾਂ ਆਪਸ ਵਿੱਚ ਹੀ ਬਹੁਤ ਹੀ ਹੱਦ ਤੱਕ ਅਸੀਂ ਇੱਕ ਦੂਜੇ ਦਾ ਵਿਰੋਧ ਕਰਦੇ ਰਹੇ, ਪਰ ਗੁਰੂ ਘਰ।
ਅੱਜ ਦੇ ਇਸ ਸੇਵਾ ਸੰਭਾਲ ਮੌਕੇ ਤੇ ਗੁਰੂ ਘਰ ਦੇ ਅੰਦਰ ਇਕੱਤਰ ਹੋਈ ਸਮੂਹ ਸੰਗਤ ਨੂੰ ਮੇਰੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਊਯਾਰਕ ਦੀ ਧਰਤੀ ਤੇ ਮੈਂ ਸਮਝਦਾ ਕਿ ਇੱਕ ਬਹੁਤ ਹੀ ਵੱਡਾ ਇਤਿਹਾਸਿਕ ਤੇ ਬਹੁਤ ਹੀ ਮਹੱਤਤਾ ਵਾਲਾ ਦਿਨ ਹੈ, ਜਦੋਂ ਸਾਡੀ ਕਮਿਊਨਿਟੀ ਨੇ ਇੱਕ ਬਹੁਤ ਹੀ ਵੱਡਾ ਫੈਸਲਾ, ਮੈਂ ਸਮਝਦਾ ਬਹੁਤ ਵੱਡਾ ਫੈਸਲਾ, ਜੋ ਯੂਨੈਨਿਮਸਲੀ ਸਰਬਸੰਮਤੀ ਦੇ ਨਾਲ ਨਵੀਂ ਕਮੇਟੀ ਬਣਾਉਣ ਦਾ ਲਿਆ, ਜੋ ਇਹ ਸਾਰੇ ਹੀ ਇਸ ਕਾਰਜ ਦੇ ਲਈ ਵਧਾਈ ਦੇ ਪਾਤਰ ਨੇ ਔਰ ਮੈਂ ਇਹਨਾਂ ਨੂੰ ਆਪਣੇ ਤਰਫ ਤੋਂ ਨਵੀਂ ਬਣੀ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਪੇਸ਼ ਕਰਦਾ, ਕਿਉਂਕਿ ਕਰੀਬ ਦਹਾਕੇ ਤੋਂ ਜ਼ਿਆਦਾ ਜੋ ਮੈਂ ਇੱਥੇ ਦੇਖਿਆ, ਜਿੱਦਾਂ ਦਾ ਮਾਹੌਲ ਪਹਿਲਾਂ ਕਮੇਟੀਆਂ ਦੇ ਸਮੇਂ ਹੋਂਦ, ਕਮੇਟੀਆਂ ਦੀ ਹੋਂਦ ਨੂੰ ਲੈ ਕੇ ਵੋਟਾਂ ਦੇ ਸਮੇਂ ਜ਼ੋਰ ਅਜ਼ਮਾਈ ਦਾ ਰਿਹਾ, ਉਹ ਸਾਰਿਆਂ ਦੇ ਸਾਹਮਣੇ ਰਿਹਾ। ਸੋ ਨਵੀਂ ਕਮੇਟੀ ਲਈ ਜਿੱਥੇ ਇੱਕ ਸ਼ੁਭ ਸੰਕੇਤ ਹੈ, ਉੱਥੇ ਸਮਾਜ ਲਈ ਵੀ ਇਹ ਇੱਕ ਚੰਗਾ ਸੰਦੇਸ਼ ਹੈ। ਜਿੱਥੇ ਤੱਕ ਪੁਰਾਣੀ ਕਮੇਟੀ ਦਾ ਸਵਾਲ ਹੈ, ਪੁਰਾਣੀ ਕਮੇਟੀ ਦੇ ਅਹੁਦੇਦਾਰਾਂ ਨੇ, ਸੇਵਾਦਾਰਾਂ ਨੇ ਆਪਣੀ ਤਨੋਂ ਮਨੋਂ ਧਨੋਂ ਇਸ ਸੰਸਥਾ ਨੂੰ, ਇਸ ਧਾਰਮਿਕ ਇੰਸਟੀਟਿਊਸ਼ਨ ਨੂੰ ਚਲਾਉਣ ਲਈ ਆਪਣਾ ਵਡਮੁੱਲਾ ਯੋਗਦਾਨ ਦਿੱਤਾ। ਉਹਨਾਂ ਦੇ ਵਡਮੁੱਲੇ ਯੋਗਦਾਨ ਨੂੰ ਵੀ ਹਮੇਸ਼ਾ ਸਮਾਜ ਯਾਦ ਰੱਖੂਗਾ। ਸੋ ਉਹ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਐਡੇ ਵੱਡੇ ਕਾਰਜ ਲਈ ਨਵੀਂ ਕਮੇਟੀ ਨੂੰ ਸਰਬਸੰਮਤੀ ਦੇ ਨਾਲ ਸੇਵਾ ਪ੍ਰਦਾਨ ਕਰਨ ਦਾ ਮੌਕਾ ਬਖਸ਼ਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। 1985 ਤੋਂ ਇੱਥੇ ਮੈਨੂੰ ਅਮਰੀਕਾ 'ਚ ਆਉਣ ਦਾ ਮੌਕਾ ਮਿਲਿਆ ਤੇ ਜਦੋਂ ਗੁਰੂ ਘਰ ਦੀ ਸ਼ੁਰੂਆਤ ਹੋਈ, ਮੈਨੂੰ ਪਤਾ ਇੱਥੋਂ ਇੱਕ ਦੋ ਬਲਾਕ ਤੇ ਇੱਕ ਘਰ ਰੈਂਟ ਕਰਕੇ ਕੰਮ ਸ਼ੁਰੂ ਕੀਤਾ ਸੀ। ਉਹ ਤੋਂ ਬਾਅਦ ਕੁਝ ਜ਼ਿੰਮੇਵਾਰ ਲੋਕਾਂ ਨੇ, ਆਪਣੇ ਮੈਂਬਰਾਂ ਨੇ ਇਕੱਠੇ ਹੋ ਕੇ ਇਹ ਗੁਰੂ ਘਰ ਦਾ ਨਿਰਮਾਣ ਕੀਤਾ। ਸਾਡੇ ਬਲਬੀਰ ਚੰਦ ਜੀ ਪ੍ਰਧਾਨ ਬਣੇ। ਉਹ ਤੋਂ ਬਾਅਦ ਨਿਰਮਲ ਸਿੰਘ ਜੀ, ਨੰਦ ਲਾਲ ਜੀ, ਅਸ਼ੋਕ ਮਾਹੀ ਜੀ, ਸਾਰਿਆਂ ਨੇ ਆਪਣਾ ਯੋਗਦਾਨ ਪਾਇਆ।
ਅੱਜ ਤੋਂ 2 ਹਫ਼ਤੇ ਪਹਿਲਾਂ ਮੈਂ 14 ਤਰੀਕ ਨੂੰ ਆਪਣੇ ਗੁਰੂਆਂ ਦੇ ਦਰਸ਼ਨ ਕਰਨ ਲਈ ਗਿਆ, ਮਾਲ ਗੈਲਾਂ ਸਾਡੇ ਸੰਤ ਨੇ। ਉੱਥੇ ਮੈਨੂੰ ਖਬਰ ਸੁਣਨ ਦਾ ਮੌਕਾ ਮਿਲਿਆ ਕਿ ਸਰਬਸੰਮਤੀ ਨਾਲ ਉਹਨੇ ਆਪਣੇ ਸਾਡੇ ਭਾਈ ਸਾਹਿਬ ਨੂੰ ਪ੍ਰਧਾਨ ਬਣਾਇਆ ਤੇ ਬੜੀ ਖੁਸ਼ੀ ਹੋਈ ਸੁਣ ਕੇ। ਸੱਚੀ ਗੱਲ ਤਾਂ ਮੈਂ ਦੱਸਣੀ ਚਾਹੁੰਦਾ ਕਿ ਜਦੋਂ 8-9 ਸਾਲ ਪਹਿਲਾਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ, ਇਹ ਸਾਰੇ ਜਿਹੜੇ ਚਿਹਰੇ ਸੀਗੇ ਮੈਂ ਸਾਰਿਆਂ ਨੂੰ ਜਾਣਦਾ ਸੀਗਾ ਔਰ ਅਜੇ ਵੀ ਬੜਾ ਇਹਨਾਂ ਲਈ ਇੱਜ਼ਤ ਮਾਣ ਦਿਲ 'ਚ ਹੈਗਾ। ਜਦੋਂ ਸੈਪਰੇਸ਼ਨ ਸ਼ੁਰੂ ਹੋ ਗਈ, ਇਹ ਨਹੀਂ ਲੱਗਦਾ ਵੀ ਕਿਹੜੇ ਪਾਸੇ ਨੂੰ ਕਿਹੜੇ ਨਾਲ ਖੜੀਏ। ਤੇ ਮੈਨੂੰ ਯਾਦ ਆ ਉਹ ਦਿਨ ਇੱਕ ਵਾਰੀ ਇੱਥੇ ਜਦੋਂ ਸ਼ੁਰੂਆਤ ਜਦੋਂ ਝਗੜਾ ਚੱਲਦਾ ਸੀ, ਮੈਂ ਆਇਆ ਤਾਂ ਉੱਧਰੋਂ ਵੀ ਖਿੱਚ ਰਹੇ ਸੀ, ਦੂਸਰੇ ਪਾਸੇ ਖਿੱਚ ਰਹੇ ਸੀ। ਮੈਨੂੰ ਨਹੀਂ ਸਮਝ ਲੱਗੀ ਸਾਡਾ ਇੱਥੇ ਕਿਹੜੇ ਪਾਸੇ ਨੂੰ ਅਸੀਂ ਸਟੈਪ ਲਈਏ। ਸੱਚੀ ਅੱਜ ਤੋਂ 8 ਸਾਲ ਤੋਂ ਮੈਂ ਕਦੇ ਗੁਰਦੁਆਰੇ ਨਹੀਂ ਆਇਆ, ਬਹੁਤ ਘੱਟ, ਇੱਕ ਦੋ ਵਾਰੀ। ਇਸ ਲਈ ਇਹ ਨਹੀਂ ਕਿ ਸਾਡੀ ਸ਼ਰਧਾ ਨਹੀਂ ਹੈਗੀ, ਇਸ ਲਈ ਵੀ ਕਿਹੜੇ ਮੂੰਹ ਨਾਲ ਜਾਈਏ ਉੱਥੇ।